ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Mr_Sukhman ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ ਇਹ ਛੋਟੀ ਜਿਹੀ ਖੁਸ਼ੀ ਕਿ ਆਪਣੇ Mr_Sukhman ਚੈਨਲ ਤੇ ਇੱਕ ਹਜ਼ਾਰ ਪਲੱਸ ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਨੇ। ਹਜ਼ਾਰ ਪਲੱਸ ਸਬਸਕ੍ਰਾਈਬਰ ਪੂਰੇ ਹੋਣ ਦੀ ਖੁਸ਼ੀ 'ਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ ਇਹ ਗੀਤ, ਕਿਉਂਕਿ ਮੈਨੂੰ ਗਾਇਕੀ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਪਰ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ, ਘਰ ਦੀ ਸਪੋਰਟ ਨਾ ਹੋਣ ਕਰਕੇ ਤੇ ਮੈਂ ਆਪਣਾ ਜਿਵੇਂ ਕਿ ਇਹ ਸ਼ੌਂਕ ਸ਼ਾਇਦ ਨਾ ਪੂਰਾ ਕਰ ਸਕਾਂ, ਪਰ ਮੈਨੂੰ ਪੂਰੀ ਉਮੀਦ ਹੈ ਕਿ ਆਪਣੇ ਇਸ ਚੈਨਲ 'ਤੇ ਮੈਂ ਆਪਣੀ ਸਿੰਗਿੰਗ ਦੀਆਂ ਵੀਡੀਓਜ਼ ਅਪਲੋਡ ਕਰਿਆ ਕਰੂੰਗਾ ਅਤੇ ਹੋਰ ਵਧੀਆ ਵੀਡੀਓਜ਼ ਸਿੰਗਿੰਗ ਵਗੈਰਾ ਤੋਂ ਰਿਲੇਟਡ ਗਾਣਿਆਂ ਦੀ ਵੀਡੀਓਜ਼ ਅਤੇ ਮੈਂ ਕੀਤੀਆਂ ਵੀ ਹੈ। ਅਤੇ ਮੈਨੂੰ ਪੂਰੀ ਉਮੀਦ ਹੈ ਤੁਸੀਂ ਇੱਦਾਂ ਹੀ ਸਪੋਰਟ ਬਣਾਈ ਰੱਖੋਗੇ। ਜਿਨ੍ਹਾਂ ਜਿਨ੍ਹਾਂ ਨੇ ਵੀ ਵੀਰਾਂ, ਭੈਣਾਂ, ਭਰਾਵਾਂ, ਦੋਸਤਾਂ, ਮਿੱਤਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ ਅਤੇ ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਅਤੇ ਪਰਮਾਤਮਾ ਅੱਗੇ ਹਮੇਸ਼ਾ ਤੁਹਾਡੇ ਲਈ ਦੁਆਵਾਂ ਮੰਗੂੰਗਾ। ਤੁਸੀਂ ਸਾਰੇ ਹਮੇਸ਼ਾ ਖੁਸ਼ ਰਹੋ। ਤਾਂ ਪਲੀਜ਼ ਆਪਣੇ ਭਰਾ ਦੀ ਇੱਦਾਂ ਹੀ ਸਪੋਰਟ ਕਰਦੇ ਰਹੋ ਅਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਦੋਸਤੋ। ਸ਼ਾਇਦ ਤੁਹਾਡੀ ਸਪੋਰਟ ਕਰਕੇ ਮੈਂ ਵੀ ਆਪਣਾ ਇਹ ਸੁਪਨਾ ਪੂਰਾ ਕਰ ਸਕਾਂ ਅਤੇ ਮੇਰਾ ਬਹੁਤ ਵੱਡਾ ਸੁਪਨਾ ਹੈ ਸਿੰਗਰ ਬਣਨ ਦਾ। ਮੈਨੂੰ ਗਾਣੇ ਲਿਖਣ ਦਾ ਅਤੇ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਬਚਪਨ ਤੋਂ ਹੀ, ਅਤੇ ਮੈਂ ਕਾਫੀ ਸਾਰੇ ਗੀਤ ਲਿਖੇ ਪਏ ਨੇ, ਪਰ ਮੈਨੂੰ ਪੂਰੀ ਉਮੀਦ ਹੈ ਵਾਹਿਗੁਰੂ ਜੀ 'ਤੇ ਇੱਕ ਟਾਈਮ ਜ਼ਰੂਰ ਆਊਗਾ ਜਦੋਂ ਮੈਂ ਆਪਣੇ ਗੀਤ ਰਿਲੀਜ਼ ਕਰ ਸਕੂੰਗਾ। ਅਤੇ ਦੋਸਤੋ, ਇਸੇ ਖੁਸ਼ੀ 'ਚ ਤੁਹਾਨੂੰ ਸੁਣਾਉਣ ਜਾ ਰਿਹਾ ਇਹ ਪਿਆਰਾ ਜਿਹਾ ਗੀਤ, ਜ਼ਰੂਰ ਸੁਣਿਓ। ਹੋ ਅਜੇ ਲੇਖਾਂ ਨਾਲ ਵੈਰ, ਕਿਤੇ ਲੱਗਦੇ ਨਾ ਪੈਰ, ਹੋ ਅੱਜ ਕਮਰੇ 'ਚ ਬੰਦ, ਕੱਲ੍ਹ ਜਿੱਤ ਲੂੰਗਾ ਸ਼ਹਿਰ। ਹੋ ਅਜੇ ਲੇਖਾਂ ਨਾਲ ਵੈਰ, ਕਿਤੇ ਲੱਗਦੇ ਨਾ ਪੈਰ, ਅੱਜ ਕਮਰੇ 'ਚ ਬੰਦ, ਕੱਲ੍ਹ ਜਿੱਤ ਲੂੰਗਾ ਸ਼ਹਿਰ। ਹੋ ਜਿਹੜੇ ਜ਼ਿਆਦਾ ਹੰਕਾਰੇ ਕਹਿਣਗੇ ਉਹ ਵੀਰੇ ਵੀਰੇ ਸਾਡੀ ਵਾਰੀ ਆਉਣ ਦੇ, ਉਹ ਦੇਖ ਲਵੀਂ ਤਕਦੀਰੇ, ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ। ਉਹ ਦੇਖ ਲਵੀਂ ਤਕਦੀਰੇ, ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ। ਉਹ ਅਸੀਂ ਸੂਰਜਾਂ ਦੇ ਜਾਏ, ਕਈ ਚੰਨ ਨੇ ਬਣਾਏ, ਓਏ ਹਾਰਨੇ ਦੇ ਲਈ ਅਸੀਂ ਜੱਗ ਤੇ ਨਹੀਂ ਆਏ। ਉਹ ਅਸੀਂ ਸੂਰਜਾਂ ਦੇ ਜਾਏ, ਕਈ ਚੰਨ ਨੇ ਬਣਾਏ, ਓਏ ਹਾਰਨੇ ਦੇ ਲਈ ਅਸੀਂ ਜੱਗ ਤੇ ਨਹੀਂ ਆਏ। ਹੋ ਤੈਨੂੰ ਆਪੇ ਸਿੱਧੀ ਕਰ ਲਾਂਗੇ ਟੇਢੀ ਏ ਲਕੀਰੇ, ਸਾਡੀ ਵਾਰੀ ਆਉਣ ਦੇ। ਉਹ ਦੇਖ ਲਵੀਂ ਤਕਦੀਰੇ, ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ। ਉਹ ਦੇਖ ਲਵੀਂ ਤਕਦੀਰੇ, ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ। ਦੇਖ ਲਵੀਂ ਤਕਦੀਰੇ, ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ।
ਹਾਂਜੀ ਦੋਸਤੋ, ਕਿੱਦਾਂ ਲੱਗਿਆ ਤੁਹਾਨੂੰ ਇਹ Song? ਉਮੀਦ ਕਰਦਾ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜਰੂਰ ਕਰਿਓ ਤੇ ਇਦਾਂ ਹੀ ਤੁਹਾਡੇ ਨਾਲ ਪਿਆਰੇ ਪਿਆਰੇ ਗੀਤ ਸ਼ੇਅਰ ਕਰਦਾ ਰਹੂੰਗਾ ਇਸ ਚੈਨਲ ਤੇ। ਤੇ ਠੀਕ ਹੈ ਜੀ ਦੋਸਤੋ, ਪੂਰਾ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।